ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਖਾਲਿਸਤਾਨੀ ਖੋਤਿਆਂ ਨੇ ਸਰੀ ਦੇ ਵਿੱਚ ਗੁਰੂ ਨਾਨਕ ਸਿੱਖ ਟੈਂਪਲ ਵਿਖੇ ਦੂਤਾਵਾਸ ਬਣਾਇਆ ਸੀ, ਲਿਖ ਦਿੱਤਾ ਸੀ, ਯਾਨੀ ਕਿ ਇੱਕ ਐਮਬੈਸੀ ਬਣਾ ਦਿੱਤੀ ਗਈ ਸੀ, ਕੇਵਲ ਲਿਖਿਆ ਸੀ ਉੱਥੇ, ਉਹਦੇ ਰਿਜ਼ਲਟ ਜਿਹੜੇ ਨੇ ਉਹ ਆਉਣੇ ਸ਼ੁਰੂ ਹੋ ਗਏ। ਰਿਜ਼ਲਟ ਕੀ ਨੇ, ਇਹ ਤੁਹਾਨੂੰ ਮੈਂ ਥੋੜ੍ਹੇ ਜਿਹੇ ਮਿੰਟਾਂ ਵਿੱਚ ਦੱਸਣ ਲੱਗਾ। ਸਭ ਤੋਂ ਪਹਿਲਾਂ ਤਾਂ ਜਿਹੜੇ ਬੰਦੇ ਉਸ ਗੁਰਦੁਆਰੇ ਮੱਥਾ ਟੇਕਣ ਜਾਂਦੇ ਸੀ, ਉਹਨਾਂ ਦੀ ਪੁੱਛਗਿੱਛ ਹੋ ਰਹੀ ਹੈ, ਉਹਨਾਂ ਦੀਆਂ ਪ੍ਰਾਪਰਟੀਆਂ ਚੈੱਕ ਹੋ ਰਹੀਆਂ ਨੇ, ਉਹਨਾਂ ਦਾ ਕਾਰੋਬਾਰ ਕੀ ਹੈ, ਇਹ ਉੱਥੋਂ ਦੀ ਸਰਕਾਰ ਕੈਨੇਡਾ ਦੀ ਯਾਨੀ ਕਿ ਪੁੱਛਗਿੱਛ ਕਰ ਰਹੀ ਹੈ ਉਹਨਾਂ ਤੋਂ। ਔਰ ਜਿਹਤੇ ਮਾੜਾ ਜਿਹਾ ਸ਼ੱਕ ਪੈਂਦਾ, ਉਹਦਾ ਪਾਸਪੋਰਟ ਫੜ ਲੈਂਦੇ ਆ। ਮਤਲਬ ਕਿ ਕਿਤੋਂ ਵੀ ਡਿਪੋਰਟ ਕੀਤਾ ਜਾ ਸਕਦਾ ਹੈ, ਯਾਨੀ ਕਦੋਂ ਵੀ ਡਿਪੋਰਟ ਕੀਤਾ ਜਾ ਸਕਦਾ ਉਹਨਾਂ ਨੂੰ। ਦੂਜੀ ਗੱਲ, ਤੇ ਜਿਹੜੇ ਜਿਹੜੇ ਉਹ ਲੋਕ ਇਨਵੋਲਵ ਸੀ ਉਸ ਘਟਨਾਕ੍ਰਮ ਦੇ ਵਿੱਚ, ਉਹ ਜਿੱਥੇ ਜਿੱਥੇ ਜੌਬਾਂ ਕਰਦੇ ਸੀ, ਉਹਨਾਂ ਤੇ ਹੁਣ ਸ਼ੱਕ ਕੀਤਾ ਜਾ ਸਕਦਾ ਹੈ ਤੇ ਉਹਨਾਂ ਦੀ ਪੁੱਛਗਿੱਛ ਉਹਨਾਂ ਦੇ ਜਿਹੜੇ ਕੰਮ ਵਾਲੇ ਮਾਲਕ ਨੇ ਉਹ ਕਰ ਰਹੇ ਨੇ। ਕਈਆਂ ਨੂੰ ਕੰਮ ਤੋਂ ਹਟਾ ਦਿੱਤਾ ਗਿਆ। ਇਹ ਰਿਜ਼ਲਟ ਆਉਣੇ ਸ਼ੁਰੂ ਹੋ ਗਏ। ਇੱਕ ਸਟੂਡੈਂਟ ਕੁੜੀ ਗਈ ਸੀ ਮੋਹਾਲੀ ਤੋਂ, ਉਹ ਕਹਿੰਦੀ ਜੀ ਮੈਂ ਦਫ਼ਤਰ ਦੇ ਵਿੱਚ ਜਿਹੜੀ ਡੋਨੇਸ਼ਨ ਵਾਸਤੇ ਰਸੀਦ ਕਟਾਉਂਦੇ ਆ, ਕਹਿੰਦੀ ਉਹ ਕਟਾਉਣ ਗਈ ਸੀ। ਕਹਿੰਦੀ ਉੱਥੇ ਸੀਆਈਡੀ ਦੇ ਬੰਦੇ ਖੜ੍ਹੇ ਸੀ, ਕੈਨੇਡਾ ਪੁਲਿਸ ਦੇ, ਤੇ ਉਹਨਾਂ ਨੇ ਕਹਿੰਦੀ ਮੈਨੂੰ ਜਦੋਂ ਮੈਂ ਦਫ਼ਤਰ ਤੋਂ ਬਾਹਰ ਆਈ ਪੁੱਛਿਆ ਵੀ ਤੁਸੀਂ ਕੀ ਕਰਨ ਗਏ ਸੀ? ਕਹਿੰਦੀ ਮੈਂ ਦੱਸ ਦਿੱਤਾ। ਕਹਿੰਦੀ ਉਹਨਾਂ ਨੇ ਮੈਥੋਂ 1 ਘੰਟਾ ਪੁੱਛਗਿੱਛ ਕੀਤੀ ਕਿ ਮੈਂ 100 ਡਾਲਰ ਦੀ ਰਸੀਦ ਕਟਾਈ ਸੀ, ਕਿ ਉਹਨਾਂ ਨੇ ਮੇਰਾ ਬੈਂਕ ਅਕਾਊਂਟ ਮੰਗਿਆ, ਡਿਟੇਲ ਮੰਗੀ। ਫਿਰ ਜਿੱਥੇ ਮੈਂ ਜੌਬ ਕਰਦੀ ਹਾਂ, ਕਹਿੰਦੀ ਉਹ ਜੌਬ ਵਾਲੇ ਮਾਲਕ ਦਾ ਨੰਬਰ ਮੰਗਿਆ, ਉਹਦੇ ਨਾਲ ਕਹਿੰਦੀ ਗੱਲਬਾਤ ਹੋਈ। ਫਿਰ ਮੇਰੀ ਪੇ ਬਾਰੇ ਪੁੱਛਿਆ ਵੀ ਕਿੰਨੀ ਤੇਰੀ ਪੇ ਹੈ। ਯਾਨੀ ਕਿ ਇੰਨੀ ਬਰੀਕੀ ਨਾਲ ਕਹਿੰਦੀ ਪੁੱਛਗਿੱਛ ਹੋ ਰਹੀ ਹੈ। ਇੱਕ ਉਹ ਕੁੜੀ ਕਹਿੰਦੀ ਮੇਰੇ ਨਾਲ ਇੱਕ ਮੁੰਡਾ ਸੀ, ਕਹਿੰਦੀ ਉਹਦੀ ਜੌਬ ਚਲੀ ਗਈ। ਕਹਿੰਦੀ ਮੈਂ ਉਹਨੂੰ ਬੇਵਕੂਫ ਨੂੰ ਸਮਝਾਇਆ ਸੀ ਵੀ ਤੂੰ ਸਿੱਧੇ ਤਰ੍ਹਾਂ ਪੱਗ ਬੰਨ੍ਹਿਆ ਕਰ, ਕਹਿੰਦੀ ਉਹ ਗੋਲ ਦਮਾਲਾ ਬੰਨ੍ਹ ਕੇ ਖੰਡਾ ਲਾ ਕੇ ਚਲਾ ਗਿਆ। ਇਹ ਤਾਜ਼ਾ ਤਾਜ਼ਾ ਕਹਿੰਦੀ ਖਾਲਿਸਤਾਨੀ ਬਣਿਆ ਸੀ, ਉਹਨੂੰ ਕਹਿੰਦੀ ਜੌਬ ਤੋਂ ਹਟਾਤਾ, ਉਹਦਾ ਪਾਸਪੋਰਟ ਫੜ ਲਿਆ। ਯਾਨੀ ਕਿ ਜਿਹੜਾ ਇਹਨੇ ਦੂਤਾਵਾਸ ਬਣਾਇਆ ਸੀ, ਉਹਦੇ ਰਿਜ਼ਲਟ ਆਉਣੇ ਸ਼ੁਰੂ ਹੋ ਗਏ ਉੱਥੇ। ਔਰ ਦੂਜੀ ਗੱਲ, ਜਿਨ੍ਹਾਂ ਘੜੰਮ ਚੌਧਰੀਆਂ ਨੇ ਉਹ ਦੂਤਾਵਾਸ ਬਣਾਉਣ ਵਾਸਤੇ ਪਲੈਨਿੰਗ ਕੀਤੀ ਸੀ, ਉਹਨਾਂ ਦੇ ਘਰਾਂ ਵਿੱਚ ਘਰਾਂ ਵਾਲੀਆਂ ਹੁਣ ਕਲੇਸ਼ ਕਰੀ ਜਾਂਦੀਆਂ ਨੇ, ਕਿਉਂਕਿ ਜਿਹੜੇ ਸਕੂਲਾਂ ਵਿੱਚ ਬੱਚੇ ਪੜ੍ਹਦੇ ਆ, ਉਹਨਾਂ ਸਕੂਲਾਂ ਵਿੱਚ ਉਹਨਾਂ ਬੱਚਿਆਂ ਤੋਂ ਕਿਤੇ ਸਵਾਲ ਕੀਤੇ ਜਾ ਰਹੇ ਆ। ਇਹ ਆਪਣਾ ਇੰਡੀਆ ਜਾਂ ਭਾਰਤ ਨਹੀਂ ਹੈਗਾ, ਉਹ ਗੋਰੇ ਆ ਜਿਹੜੇ ਇੱਥੇ ਰਾਜ ਕਰਕੇ ਗਏ ਨੇ। ਪੂਰੀ ਬਰੀਕੀ ਦੇ ਨਾਲ ਉਹ ਪੁੱਛਗਿੱਛ ਕਰਦੇ ਆ। ਮਤਲਬ ਇਹਨਾਂ ਨੇ ਗਲਤੀ ਐਡੀ ਵੱਡੀ ਕਰ ਦਿੱਤੀ ਵੀ ਉੱਥੇ ਖਾਲਿਸਤਾਨ ਦੇ ਨਾਂ ਤੇ ਜਿਹੜੀ ਐਮਬੈਸੀ ਬਣਾਈ, ਦੂਤਾਵਾਸ ਲਿਖਿਆ, ਤੇ ਉਹ ਖਮਿਆਜਾ ਹੁਣ ਹੋਰ ਲੋਕਾਂ ਨੂੰ ਭੁਗਤਣਾ ਪੈ ਰਿਹਾ। ਮੈਂ ਅੱਜ ਕਿਸੇ ਦਾ ਨਾਂ ਨਹੀਂ ਲਿਆ ਕਿਉਂਕਿ ਫਿਰ ਨਾਂ ਲੈ ਕੇ ਪ੍ਰੋਬਲਮ ਪੈ ਜਾਂਦੀ ਹੈ, ਪਰ ਜਿਨ੍ਹਾਂ ਬੰਦਿਆਂ ਨੇ ਮੈਨੂੰ ਇਹ ਗੱਲ ਦੱਸੀ ਹੈ, ਉਹ ਕਹਿੰਦੇ ਵੀ ਇੰਨੀ ਗੱਲ ਜ਼ਰੂਰ ਕਰ ਦਿਓ ਵੀ ਜੇ ਲੋਕ ਥੋੜ੍ਹਾ ਜਿਹਾ ਸੰਭਲ ਜਾਣ, ਨਹੀਂ ਇਹ ਜੁੱਤੀਆਂ ਖਾਣ ਨੂੰ ਕਹਿੰਦੇ ਇਹਨਾਂ ਨੇ ਥਾਂ ਕਰ ਲਿਆ। ਕਹਿੰਦੇ ਬਹੁਤਿਆਂ ਤੇ ਸ਼ੱਕ ਕੀਤਾ ਜਾ ਰਿਹਾ, ਹੋ ਸਕਦਾ ਕਹਿੰਦੇ ਉਹ ਗੌਰਮੈਂਟ ਸ਼ਿਕੰਜਾ ਕਸੇ ਵੀ ਇਹਨਾਂ ਨੂੰ ਇੱਥੋਂ ਡਿਪੋਰਟ ਕਰ ਦੇ। ਹੁਣ ਜਿਹੜੇ ਇਹ ਖਾਲਿਸਤਾਨੀ ਇਹੋ ਜਿਹੇ ਕਰਤੂਤਾਂ ਕਰਦੇ ਨੇ, ਇਹ ਤਾਂ ਸਰਕਾਰਾਂ ਦੀ ਚਾਪਲੂਸੀ ਕਰਦੇ ਆ, ਤਾਂ ਹੀ ਲਿਖਤਾ ਦੂਤਾਵਾਸ ਉਹਨਾਂ ਨੇ ਉੱਥੇ, ਤਾਂ ਹੀ ਐਮਬੈਸੀ ਬਣਾਤੀ ਖਾਲਿਸਤਾਨ ਦੇ ਨਾਂ ਤੇ। ਹੁਣ ਚਾਪਲੂਸੀ ਕਰਨ ਵਾਲੇ ਜਿਹੜੇ ਟੌਟ ਵੀ ਕਹੇ ਜਾ ਸਕਦੇ ਆ, ਏਜੰਟ ਕਹੇ ਜਾ ਸਕਦੇ ਆ, ਪਰ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ। ਇਹ ਕਰਤੂਤ ਹੈ ਇਹਨਾਂ ਦੀ। ਅੱਛਾ, ਜਿਹੜਾ ਉਹ ਗੁਰਦੁਆਰਾ ਹੈ ਨਾ, ਗੁਰੂ ਨਾਨਕ ਸਿੱਖ ਟੈਂਪਲ, ਉਹ ਬਜ਼ੁਰਗਾਂ ਦਾ ਬਣਾਇਆ ਹੋਇਆ ਗੁਰਦੁਆਰਾ ਹੈ। ਉਹ ਬਜ਼ੁਰਗ ਰਹਿੰਦੇ ਸੀ ਤੇ ਇਹਨਾਂ ਖਾਲਿਸਤਾਨੀ ਨਿੱਝਰ ਵਰਗਿਆਂ ਨੇ ਉੱਤੇ ਕਬਜ਼ਾ ਕੀਤਾ ਸੀ। ਸਟੂਡੈਂਟਾਂ ਨੂੰ ਬੜੀਆਂ ਸਹੂਲਤਾਂ ਉੱਥੋਂ ਮਿਲਦੀਆਂ ਸੀ। ਇਹਨਾਂ ਨੇ ਉਹ ਗੁਰਦੁਆਰੇ ਤੇ ਕਬਜ਼ਾ ਕੀਤਾ। ਕਬਜ਼ਾ ਕਰਕੇ ਉੱਥੇ ਲੁੱਟ ਖਸੁੱਟ ਕਰਨ ਵਾਸਤੇ ਅੱਡੇ ਬਣਾਏ। ਜਿਹੜੇ ਗੈਂਗਸਟਰ ਜਾਂਦੇ ਸੀ ਇੱਥੋਂ ਭਗੌੜੇ ਹੋ ਕੇ ਭਾਰਤ ਤੋਂ, ਇੰਡੀਆ ਤੋਂ, ਉਹਨਾਂ ਦੀਆਂ ਠਹਿਰਾਂ ਨੇ ਉੱਥੇ। ਆਹ ਜਿਹੜੇ ਪਿੱਛੇ ਜਿਹੇ ਗੈਂਗਸਟਰ ਫੜੇ ਨੇ ਕੈਨੇਡਾ ਦੇ ਵਿੱਚ ਕਈ, ਜਾਣੀ ਕਿ ਕੁੱਲ ਮਿਲਾ ਕੇ ਕਹਿ ਲਓ ਵੀ ਜਿਹੜਾ ਇਹਨਾਂ ਨੇ ਗੰਦ ਪਹਿਲਾਂ ਪਾਇਆ ਸੀ, ਉਹਦੀ ਹੁਣ ਸਫਾਈ ਕੈਨੇਡਾ ਸਰਕਾਰ ਸ਼ਾਇਦ ਕਰੂਗੀ, ਲੱਛਣ ਇਹ ਲੱਗਦੇ ਆ। ਮੈਂ ਬੇਨਤੀ ਤਾਂ ਕਰ ਰਿਹਾ ਵੀ ਇਹ ਜਿਹੜੇ ਖਾਲਿਸਤਾਨੀ ਖੋਤੇ ਨੇ, ਜੇ ਥੋੜ੍ਹਾ ਬਹੁਤਾ ਇਹਨਾਂ ਤੋਂ ਦੂਰ ਰਹੋਗੇ ਤਾਂ ਚੰਗੇ ਰਹੋਗੇ। ਨਹੀਂ, ਜਿਹਨੇ ਵੀ ਕਾਰੋਬਾਰ ਉੱਥੇ ਸ਼ੁਰੂ ਕੀਤਾ ਹੈ, ਜਿੰਨਾ ਕੁ ਕਰ ਲਿਆ ਠੀਕ ਹੈ, ਹੋਰ ਵਧਾਉਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਫਿਰ ਮੌਕੇ ਤੇ ਵੇਚਿਆ ਨਹੀਂ ਜਾਣਾ ਤੇ ਗੌਰਮੈਂਟ ਦਾ ਪਤਾ ਕੋਈ ਨਹੀਂ ਕਦੋਂ ਕਹਿੰਦੇ ਵੀ ਚੱਕੋ ਟਿੰਡ ਫੌੜੀ, ਚਲੋ ਇੰਡੀਆ। ਤੇ ਇਹ ਕਰਤੂਤਾਂ ਇਹਨਾਂ ਖਾਲਿਸਤਾਨੀ ਖੋਤਿਆਂ ਦੀਆਂ ਨੇ, ਭੁਗਤਣੀਆਂ ਤੁਹਾਨੂੰ ਪੈਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।